ਜ਼ਿਲ੍ਹਾ ਸਿਹਤ ਅਫਸਰ ਦੀਆਂ ਕੋਸ਼ਿਸ਼ਾਂ ਨੇ ਦਿਖਾਇਆ ਆਪਣਾ ਰੰਗ। ਵਿਕਰੇਤਾ ਕਰਨ ਲੱਗੇ ਫੂਡ ਸੇਫਟੀ ਨਿਯਮਾਂ ਦੀ ਪਾਲਣਾ। ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਸਾਫ਼ ਸੁਥਰੀਆਂ ਤੇ ਮਿਆਰੀ ਵਸਤੂਆਂ ਮੁਹੱਈਆ ਕਰਾਉਣ ਲਈ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਵਿੱਢੀ ਗਈ ਮੁਹਿੰਮ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਫੂਡ ਵਿਕਰੇਤਾਵਾਂ ਵੱਲੋਂ ਸਾਫ਼ ਸਫਾਈ ਦੇ ਪ੍ਰਬੰਧ ਕਰਨੇ ਅਤੇ ਗ੍ਰਾਹਕਾਂ ਨੂੰ ਮਿਆਰੀ ਵਸਤੂਆਂ ਉਪਲਬਧ ਕਰਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸੇ ਕੜੀ ਵਿੱਚ ਅੱਜ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਸ਼ਹਿਰ ਦੇ ਮਸ਼ਹੂਰ ਮਿਠਾਈ ਦੇ ਵਿਕਰੇਤਾ ਦਿਲਬਾਗ ਦੀ ਹੱਟੀ ਤੇ ਦੁਬਾਰਾ ਮੁਆਇਨਾ ਕੀਤਾ ਗਿਆ, ਜਿੱਥੇ ਹਾਲਾਤ ਪੂਰੀ ਤਰ੍ਹਾਂ ਬਦਲੇ ਨਜ਼ਰ ਆਏ। ਪਿਛਲੇ ਦਿਨੀ ਸਿਹਤ ਅਫਸਰ ਦੀ ਅਗਵਾਈ ਵਿੱਚ ਫੂਡ ਸੇਫਟੀ ਟੀਮ ਵੱਲੋਂ ਵੱਖ-ਵੱਖ ਅਦਾਰਿਆਂ ਦੀ ਚੈਕਿੰਗ ਕੀਤੀ ਗਈ ਸੀ ਅਤੇ ਉਹਨਾਂ ਨੂੰ ਸੁਧਾਰ ਲਈ ਨੋਟਿਸ ਦਿੱਤੇ ਗਏ ਸਨ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਆਪਣੀ ਰਸੋਈ ਦੀ ਪੂਰੀ ਤਰ੍ਹਾਂ ਸਾਫ਼ ਸਫਾਈ, ਸਗੋਂ ਵਰਕਰਾਂ ਵੱਲੋਂ ਫੂਡ ਸੇਫਟੀ ਪ੍ਰਬੰਧਾਂ ਦੀ ਪਾਲਣਾ ਕਰਦੇ ਵੀ ਨਜ਼ਰ ਆਏ। ਇਸ ਮੌਕੇ ਫੂਡ ਸੇਫਟੀ ਅਫਸਰ ਮੁਨੀਸ਼ ਸੋਢੀ, ਰਾਮ ਲਵਾਇਆ ਅਤੇ ਹੋਰ ਹਾਜ਼ਰ ਸਨ।
ਇਹਨਾਂ ਦੇ ਪੈਸੇ ਦਿੰਦੇ ਹੋ ਤੁਸੀਂ, ਕਿਹੜਾ ਇਹਨਾਂ ਦੀ ਕਿਚਨ ਦੇਖਦੇ ਉੱਤੇ ਜਾ ਕੇ? ਉੱਥੇ ਤਾਂ ਕਾਕਰੋਚ ਚੱਲਦੇ ਸੀ ਜਿਵੇਂ ਉਦੋਂ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦਿੱਤਾ ਸੀਗਾ ਤੇ ਉਹ ਇੰਪਰੂਵਮੈਂਟ ਨੋਟਿਸ ਤੋਂ ਬਾਅਦ ਦੇਖਿਆ ਕਿ ਬਹੁਤ ਸੁਧਾਰ ਆਇਆ। ਬਹੁਤ ਚੈੱਕ ਕਰਨਾ ਜ਼ਰੂਰੀ ਸਮਝਿਆ ਤੇ ਅਸੀਂ ਇਹਨਾਂ ਨੂੰ ਚੈਕਿੰਗ ਵੀ ਕਰੀਏ ਤੇ ਉਹਦਾ ਕੋਈ ਅਸਰ ਹੋਇਆ। ਤੇ ਜਿਹੜੀ ਚੀਜ਼ ਆਵੇ ਉਹ ਸ਼ੁੱਧ ਮਿਆਰੀ ਹੋਵੇ, ਤੁਹਾਨੂੰ ਖਾਣ ਵਾਲੀ ਹੋਵੇ, ਤੁਹਾਨੂੰ ਨੁਕਸਾਨ ਨਾ ਹੋਵੇ, ਤੁਹਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ। ਕਿੱਦਾਂ, ਠੀਕ ਹੋ? ਹਾਂਜੀ ਹਾਂਜੀ, ਠੀਕ ਹੈ। ਇਹ ਅੱਛਾ ਲੱਗਦਾ ਤੁਹਾਨੂੰ ਹੁਣ ਇਹ ਇਹਨਾਂ ਦੀਆਂ ਕੈਪਸ ਪਾਈਆਂ ਆ, ਟੋਪੀਆਂ, ਸਾਰਾ ਕੁਝ ਫੂਡ ਸੇਫਟੀ ਮੈਜਰ ਲੱਗੇ ਹੋ?
ਹਾਂਜੀ ਹਾਂਜੀ, ਵਧੀਆ ਲੱਗਦਾ।
ਅੱਗੇ ਤੋਂ ਇਹਨੂੰ ਟੋਕਿਆ ਕਰਨਾ।
ਹਾਂਜੀ ਹਾਂਜੀ।
ਜੇ ਨਹੀਂ ਨਾ ਪਾਉਣ, ਤੁਸੀਂ ਇਹਨੂੰ ਟੋਕਣਾ, ਪੈਸੇ ਨਹੀਂ ਦਿੰਦੇ ਆਪਾਂ ਨੂੰ।
ਹਾਂਜੀ ਹਾਂਜੀ।
ਇਹਨੂੰ ਟੋਕਣਾ ਵੀ ਆਪਾਂ ਬਾਲ ਦੇ ਨਹੀਂ ਤੇਰਾ ਵਿੱਚ ਨਹੁੰ ਸਾਫ਼ ਕਰਕੇ ਰੱਖਿਆ ਕਰ। Thank you. ਅੱਛਾ, ਇਹ ਟਾਇਲਟ ਨਹੀਂ, ਇਹ ਵਧੀਆ ਹੋ ਗਿਆ ਟਾਇਲਟ ਕਰਵਾਤੀ ਹੈ, ਜਿਹੜਾ ਤੁਹਾਨੂੰ ਉਦੋਂ ਨੋਟਿਸ ਵੀ ਦਿੱਤਾ ਸੀ। ਸਾਫ਼ ਸਫਾਈ ਥੋੜੀ ਹੋਰ ਕਰੋ ਇੱਥੇ, ਹਨਾ? ਚਲੋ ਅੱਛਾ ਕੰਮ ਆ, ਸਾਫ਼ ਸਫਾਈ ਕਰੋ, ਥੋੜਾ ਜਿਹਾ ਇਹਨੂੰ ਰੱਖੋ।
ਹਾਂ, ਇੱਥੇ ਜਾਲੀ ਲਵਾ ਲਓ, ਜਾਲੀ ਵਾਲਾ ਡੋਰ ਲਵਾ ਲਓ, ਮੱਖੀ ਇੱਧਰੋਂ ਇੱਧਰ ਨਹੀਂ ਜਾਊ, ਕਿਉਂਕਿ ਤੁਹਾਡੀ ਵਰਕਸ਼ਾਪ ਆ ਨਾ, ਇਹਦਾ ਕਰਦਾ। ਤਾਂ ਚੀਜ਼ਾਂ ਠੀਕ ਠਾਕ ਕਰ ਲਈਆਂ ਹੋਈਆਂ, ਫਿਰ ਅਸੀਂ ਤੁਹਾਨੂੰ ਤੁਹਾਡੇ ਸਮਾਈਲ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ। ਅਸੀਂ ਚਾਹੁੰਦੇ ਜਿਹਨਾਂ ਲੋਕਾਂ ਨੇ ਖਾਂਦੇ ਆ, ਜਿਹੜੇ ਤੁਹਾਡਾ ਖਾਂਦੇ, ਉਹਨਾਂ ਦੇ ਵੀ ਸਮਾਈਲ ਰਵੇ, ਉਹ ਵੀ ਹੱਸਦੇ ਖੁਸ਼ ਰਹਿਣ ਵੀ ਸਾਨੂੰ ਸ਼ੁੱਧ ਮਿਆਰੀ ਫੂਡ ਤੁਸੀਂ ਦਿੰਦੇ ਹੋ। ਬੜਾ ਚੰਗਾ ਲੱਗਾ। ਅਹ ਮੈਂ ਅੱਜ ਇੱਥੇ ਵਿਜ਼ਿਟ ਕੀਤਾ, ਮੇਰੇ ਨਾਲ ਆਪਾਂ ਫੂਡ ਸੇਫਟੀ ਟੀਮ ਮਨੀਸ਼ ਸੋਢੀ ਸਾਡੇ ਨਾਲ ਆ, ਸਾਡੇ ਹਰਜੀਤ ਸਿੰਘ ਡਰਾਈਵਰ ਵੀ। ਤੇ ਦਿਲਬਾਗ ਸਵੀਟ ਸ਼ਾਪ, ਜਿੱਦਾਂ ਪਤਾ ਹੈ ਲੋਕਾਂ ਨੂੰ ਵੀ ਕਾਫੀ ਦੇਰ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ। ਅਸੀਂ ਸਾਰਾ ਇਨਸਪੈਕਸ਼ਨ ਵੀ ਕੀਤੀ, ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ। ਸੋ ਜਿਹੜੇ ਜਿਹੜੀਆਂ ਊਣਤਾਈਆਂ ਦੇਖੀਆਂ ਸੀ, ਕੋਈ ਕਮੀਆਂ ਦੇਖੀਆਂ ਸੀ, ਜਿੱਦਾਂ ਵਰਕਸ਼ਾਪ ਦੇ ਅੰਦਰ ਟਾਇਲਟ ਸੀਗੀ ਤੇ ਕਿ- ਜਿੱਦਾਂ ਫਲਾਈ ਕੈਚਰ ਨਹੀਂ ਲੱਗਾ ਸੀਗਾ, ਹੋਰ ਵੀ ਜਿੱਥੇ ਜਾਲੇ ਜੂਲੇ ਲੱਗੇ ਹੋਏ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ, ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਉਦੋਂ ਦੇ ਗਏ ਸੀਗੇ। ਤੇ ਟਾਈਮ ਅਸੀਂ ਖੈਰ ਜ਼ਿਆਦਾ ਵੱਧ ਆਏ, ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ ਦੋ ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ, ਇਸ ਕਰਕੇ ਅਸੀਂ ਥੋੜਾ ਸਮਾਂ ਵੱਧ ਲੈ ਕੇ ਆਏ ਆ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਦਿਲਬਾਗ ਸਵੀਟ ਸ਼ਾਪ ਤੇ ਖੜੇ ਆ ਵੀ ਜਿਹੜੀ ਇੱਥੇ ਜਿਨ- ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ, ਸੁਧਾਰ ਵਾਸਤੇ ਨੋਟਿਸ ਦਿੱਤਾ ਸੀ, ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ। ਸਾਨੂੰ ਬਹੁਤ ਅੱਛਾ ਲੱਗਾ, ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ। ਅਸੀਂ ਕਹਿੰਦੇ ਵੀ ਜਿਹੜੀ ਚੀਜ਼ ਅ, ਲੋਕੀ ਖਾਂਦੇ ਆ, ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ, ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ, ਹੱਸਦੇ ਆ, ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ। ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ, ਹੁਣ ਤਾਂ ਇਹ ਕਮੀ ਕਿਤੇ ਵੀ ਹੋ ਸਕਦੀ ਹੈ, ਪਰ ਫੂਡ ਸੇਫਟੀ ਟੀਮ ਵੀ ਤਾਂ ਇਸੇ ਲਈ ਬੈਠੀ ਆ ਨਾ ਵੀ ਕਮੀਆਂ ਜਿਹੜੀਆਂ ਕਿਤੇ ਹੈਗੀਆਂ ਦੂਰ ਕਰ ਦਈਏ, ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਸੀਰੀਅਸ ਹੋਣ, ਅੱਗੇ ਤੋਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋ ਸਕਦਾ ਬਾਕੀ ਜ਼ਿਲ੍ਹਿਆਂ 'ਚ ਵੀ ਜਾਂ ਕਿਸੇ ਜ਼ਿਲ੍ਹੇ 'ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ, ਪਰ ਜੇ ਅਗਰ ਉਹਦੇ ਵਰਕਸ਼ਾਪ 'ਚ ਇਦਾਂ ਦੀ ਕੋਈ ਊਣਤਾਈ ਹੈਗੀ, ਜੇ ਅੰਦਰ ਕੋਈ ਵਾਸ਼ਰੂਮ ਟਾਇਲਟ ਹੈਗੀ ਆ, ਉਹਨੂੰ ਪਹਿਲਾਂ ਹੀ ਠੀਕ ਕਰ ਲਓ। ਬਾਅਦ 'ਚ ਫਿਰ ਜਦੋਂ ਉਹ ਹਾਈਲਾਈਟ ਹੋ ਜਾਂਦੀਆਂ ਚੀਜ਼ਾਂ, ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ, ਸਾਰਾ ਕੁਝ ਇਫੈਕਟ ਹੁੰਦਾ। ਇਹਨੂੰ ਪਹਿਲਾਂ ਹੀ ਠੀਕ ਠਾਕ ਕਰ ਲਓ। ਅੱਜ ਸ਼ੁਕਰੀਆ ਕਰਨਾ ਜੀ, ਬੜਾ ਅੱਛਾ ਲੱਗਾ ਤੁਹਾਨੂੰ। ਇਦਾਂ ਹੀ ਇਹਨੂੰ ਇਹਨੂੰ ਕਾਇਮ ਰੱਖਣਾ, ਇਦਾਂ ਹੀ ਇੰਪਰੂਵ ਕਰਕੇ ਰੱਖਣਾ। ਨਹੀਂ, ਬਰਫੀ ਗਜਰੇਲਾ ਖਾਵਾਂਗੇ, ਕੋਈ ਨਹੀਂ। ਨਹੀਂ ਨਹੀਂ, thank you, ਸ਼ੁਕਰੀਆ, ਬਹੁਤ ਅੱਛਾ। ਅਸੀਂ ਆਉਂਦੇ ਰਹਿਣਾ ਫਿਰ ਵੀ, ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ। ਹੋਰ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਖਦੇ ਰਵਾਂਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ। ਫੂਡ ਸੇਫਟੀ ਦੀਆਂ ਚੀਜ਼ਾਂ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ? ਬਿਲਕੁਲ। ਹੱਥ ਮਿਲਾਓ, ਆਪਾਂ ਰੰਗਲਾ ਪੰਜਾਬ ਬਣਾਉਣਾ।